ਸਾਹਿਬ ਦੀ ਜਿਹੜੀ zero tolerance policy against drugs, ਉਹਦੇ 'ਚ ਅੱਛੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਇੱਕ ਬੜਾ ਜਿਹੜਾ ਮਰਡਰ ਅਕਿਊਜ਼ਡ ਹੈ, ਜਿਹੜਾ ਕਿ ਪ੍ਰੋਕਲੇਮਡ ਅਫੈਂਡਰ ਹੈ ਇੱਕ ਮਰਡਰ ਦੇ ਵਿੱਚ ਸਰਾਏ ਅਮਾਨਤ ਖਾਨ ਥਾਣੇ ਦੇ ਵਿੱਚ, ਉਹਨੂੰ ਅਰੈਸਟ ਕੀਤਾ ਗਿਆ ਔਰ 2 ਕਿਲੋ ਔਰ 124 ਗ੍ਰਾਮ ਹੀਰੋਇਨ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਜਿਹੜਾ ਦੋਸ਼ੀ ਹੈ, ਉਹਦਾ ਨਾਮ ਹੈਗਾ ਮਨਤੇਜ ਸਿੰਘ ਸਨ of Balwinder Singh, ਪਿੰਡ ਬੁਰਜ ਹੈ, ਸਰਾਏ ਅਮਾਨਤ ਖਾਨ, ਡਿਸਟ੍ਰਿਕਟ ਤਰਨਤਾਰਨ ਦਾ। 27 ਸਾਲ ਦੀ ਇਹਦੀ ਉਮਰ ਹੈ, 12ਵੀਂ ਪਾਸ ਹੈ। ਔਰ ਜੇ ਆਪਾਂ ਝਾਤੀ ਮਾਰੀਏ ਕਿ ਇਹਨਾਂ ਨੇ ਜਿਹੜਾ ਮਰਡਰ ਦੇ ਵਿੱਚ ਪੀਓ ਹੈ, ਇਹ 3/1 ਨੂੰ ਹੀ ਪੀਓ ਬਣਿਆ 24 ਨੂੰ। ਉਹਦੇ 'ਚ ਇੱਕ ਪ੍ਰਿੰਸੀਪਲ ਸਿੰਘ ਨਾਮ ਦਾ ਬੰਦਾ ਸੀਗਾ, ਜਿੰਨਾ ਏਲੀਅਸ ਪ੍ਰਿੰਸ, ਉਹਦੀ ਡੈਥ ਹੋਈ ਸੀਗੀ। ਉਹਦੇ ਨਾਲ ਇਹ ਰਾਤ ਨੂੰ ਲੜੇ ਸੀ। ਇਹਨਾਂ ਨੇ ਜੋ ਐਲੀਗੇਸ਼ਨ ਹੈ ਵੀ ਇੱਕ ਦਿਨ ਰਾਤ ਨੂੰ ਲੜ ਕੇ ਉਹਦੇ ਨਹੁੰ ਵਗੈਰਾ ਜਿਹੜੇ ਪਲਾਸ ਨਾਲ ਖਿੱਚ ਦਿੱਤੇ ਸੀਗੇ। ਉਸ ਤੋਂ ਬਾਅਦ ਉਹਦੀ ਬਾਡੀ ਜਿਹੜੀ ਹੈ ਉਹ ਗਾਰਡਰ ਨਾਲ ਟੰਗ ਕੇ ਪਿੱਛੇ ਹੱਥ ਬੰਨ੍ਹੀ ਹੋਈ ਮਿਲੀ ਸੀਗੀ। ਸੋ ਉਹਦੇ 'ਚ ਜਿਹੜਾ ਮਨਤੇਜ ਸਿੰਘ ਵੀ ਇੱਕ ਮੁਲਜ਼ਮ ਹੈ, ਜਿਹੜਾ ਕਿ ਉਦੋਂ ਦਾ ਫਰਾਰ ਹੀ ਸੀਗਾ ਔਰ ਪ੍ਰੋਕਲੇਮਡ ਅਫੈਂਡਰ ਵੀ ਪਿਛਲੀ ਜਨਵਰੀ 2024 ਤੋਂ ਇਹ ਬਣਿਆ ਹੋਇਆ, 3 ਜਨਵਰੀ ਤੋਂ। ਸੋ ਉਸ ਤੋਂ ਬਾਅਦ ਇਹ ਜਿਹੜਾ ਨਾਰਕੋਟਿਕ ਦੇ ਕੰਮ ਦੇ ਵਿੱਚ ਵੀ ਸ਼ਾਮਲ ਰਿਹਾ ਔਰ ਤਕਰੀਬਨ ਜੇ ਆਪਾਂ ਸਮਝੀਏ 2 ਸਾਲ ਤੋਂ ਜਦੋਂ ਦਾ ਇਹ ਭੱਜਿਆ ਹੋਇਆ ਤੇ ਇਹੀ ਕੰਮ ਕਰ ਰਿਹਾ। ਸੋ ਇਹ ਸਾਡੇ ਜਿਹੜੀ ਟੀਮ ਹੈ, ਹਰਪ੍ਰੀਤ ਸਿੰਘ ਜੀ, ਆਪਣੇ ਮੰਡੇਰ ਸਾਹਿਬ ਡੀਸੀਪੀ ਇਨਵੈਸਟੀਗੇਸ਼ਨ, ਨਵਜੋਤ ਜੀ, ਆਪਣੇ ਹਰਮਿੰਦਰ ਸਾਡੇ ਏਸੀਪੀ ਸਾਹਿਬ ਔਰ ਅਮੋਲਕ ਦੀਪ ਸਾਡੇ ਇੰਸਪੈਕਟਰ ਸੀਆਈਏ 1 ਤੇ ਸਾਰੀ ਇਹਨਾਂ ਦੀ ਟੀਮ, ਇਹਨਾਂ ਨੇ ਬੜੀ ਅੱਛੀ ਕਾਮਯਾਬੀ ਮੈਂ ਇਹਨੂੰ ਸਮਝਦਾ, because ਇਹਨਾਂ ਦੋ ਪਰਪਸ ਸੋਲਵ ਹੋਏ ਆ। ਇੱਕ ਮਰਡਰ ਦਾ ਐਡਾ ਵੱਡਾ ਪ੍ਰੋਕਲੇਮਡ ਅਫੈਂਡਰ ਹੈ ਔਰ ਜਿਹੜਾ ਪਤਾ ਨਹੀਂ ਕਿਸ ਤਰ੍ਹਾਂ ਦੇ ਹੋਰ ਕ੍ਰਾਈਮ ਵੀ 2 ਸਾਲ ਚ ਕੀ ਕਰਦਾ ਰਿਹਾ, ਉਹ ਵੀ ਸਾਰੀ ਅਸੀਂ ਦੇਖਾਂਗੇ। ਜੋ ਮੁੱਢਲੀ ਪੁੱਛਗਿੱਛ 'ਚ ਪਤਾ ਲੱਗੀ ਹੈ ਗੱਲ, ਉਹ ਇਹ ਹੈ ਕਿ ਕ੍ਰਾਸ ਬਾਰਡਰ ਇਹ ਡਰੋਨ ਰਾਹੀਂ ਜਿੱਦਾਂ ਪਹਿਲਾਂ ਆਉਂਦੀਆਂ ਸਮਗਲਰਸ ਨਾਲ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਲਿੰਕ ਸੀ ਔਰ ਉਹਦੇ ਨਾਲ ਇਹ ਨਾਰਕੋਟਿਕ ਜਿਹੜੇ ਕਨਸਾਈਨਮੈਂਟਸ ਪੁਸ਼ ਕਰਦਾ ਹੈ। ਉਹ ਜਿਹੜਾ ਇਹ ਸਾਰਾ ਇਹਦਾ ਲੇਖਾ ਜੋਖਾ ਹੈ 2 ਸਾਲ ਦਾ, ਉਹ ਸਾਰਾ ਅਸੀਂ ਤਫਤੀਸ਼ 'ਚ ਲੈ ਕੇ ਆ ਰਹੇ ਹਾਂ ਤੇ ਮੈਨੂੰ ਉਮੀਦ ਹੈ ਕਿ ਹੋਰ ਵੀ ਗੱਲਾਂ ਸਾਹਮਣੇ ਆਉਣਗੀਆਂ ਜਦੋਂ ਕਿ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ। ਉਹ ਅਜੇ ਪੁੱਛ ਰਹੇ ਹਾਂ ਜੀ। ਉਹ ਤਾਂ ਬੇਸਿਕਲੀ ਉੱਥੇ ਤਰਨਤਾਰਨ ਪੁਲਿਸ ਨੇ ਦੋ ਨਾਲ ਦੇ ਬੰਦੇ ਫੜ ਲਏ ਸੀਗੇ, ਉਹ ਵੀ ਸਾਰੀ ਅਸੀਂ ਕੋਰੋਬੋਰੇਟ ਕਰਨੀ ਹੈ। ਅਸੀਂ ਤਾਂ ਤੁਹਾਨੂੰ ਤਾਂ ਇਹ ਦੱਸੀਏ ਵੀ ਬੰਦੇ ਦਾ ਇਹੋ ਜਿਹਾ ਪਿਛੋਕੜ ਸੀਗਾ। ਸਾਡੇ ਕੋਲ ਤਾਂ ਬੇਸਿਕਲੀ ਨਾਰਕੋਟਿਕ ਦੇ ਉਸ 'ਚ ਹੀ ਇਹ ਬੰਦਾ ਕਾਬੂ ਆਇਆ, ਉਹਦੇ 'ਤੇ ਆਪਾਂ ਪ੍ਰੋਗਰੈਸ ਕਰ ਰਹੇ ਹਾਂ।
ਨਾਰਕੋਟਿਕ ਤੁਹਾਡਾ ਆਪਰੇਸ਼ਨ ਇਹਨੂੰ ਫੜਨ ਦੇ ਲਈ ਚੱਲ ਰਿਹਾ ਸੀਗਾ ਤੇ ਉਹਦੇ ਵਿੱਚ ਇੱਕ ਹੋਰ ਕੋਈ ਨਹੀਂ ਕਿਸੇ ਕਰਕੇ ਨਾ ਇਹ ਹੈਗਾ
ਮੈਂ ਤਾਂ ਦੱਸ ਰਿਹਾ ਤੁਹਾਨੂੰ ਗਗਨ ਜੀ, ਮੈਂ ਕਿਹਾ ਇਸ ਤੇ ਹੋਰ ਵੀ ਆਪਾਂ 2 ਸਾਲ ਦਾ ਪੂਰਾ ਲੇਖਾ ਜੋਖਾ ਇਹ ਤੋਂ ਲੈਣਾ ਹੀ ਪਏਗਾ ਔਰ ਲਵਾਂਗੇ ਆਪਾਂ ਕਿ ਇਹ ਆਫਟਰ ਆਲ ਬੰਦਾ ਪ੍ਰੋਕਲੇਮਡ ਅਫੈਂਡਰ ਬਣਿਆ, ਕਿੰਨੀ ਪੁਲਿਸ ਮਗਰ ਲੱਗੀ ਰਹੀ, ਕਿੱਥੇ ਕਿੱਥੇ ਰਿਹਾ, ਕਿਹੜੇ ਕਿਹੜੇ ਬੰਦਿਆਂ ਨਾਲ ਲਿੰਕ ਰਿਹਾ, ਕਿਹਨੇ ਇਹਨੂੰ ਪਨਾਹ ਦਿੱਤੀ। ਉਹ ਸਾਰਾ ਇਨਵੈਸਟੀਗੇਸ਼ਨ ਸਾਡੇ ਵਾਲੀ 'ਚ ਵੀ ਤੇ ਤਰਨ ਤਾਰਨ ਵਾਲੀ ਦੇ ਵਿੱਚ ਵੀ ਉਹ that investigation the important ਵਿਸ਼ਾ ਰਹੇਗਾ।
ਕ੍ਰਾਸ ਬਾਰਡਰ ਦਾ ਵੀ ਇਹਦੇ ਵਿੱਚ ਵਾਇਰਲੈਸ ਦਾ ਵੀ।
ਹਾਂ, ਉਹ ਪਾਕਿਸਤਾਨ ਸਮਗਲਰਸ ਨਾਲ ਹੈਗੇ ਆ ਜੀ ਲਿੰਕ, ਪਤਾ ਲੱਗਿਆ, ਉੱਤੇ ਅਸੀਂ ਵਰਕ ਕਰ
ਸਰ, ਆਪਣਾ ਦਾ ਵੀ ਹੋਇਆ ਇਹਦੇ ਨਾਲ?
ਹਾਂ, ਨਹੀਂ, ਇਹ ਦੂਸਰੇ ਨੇ ਜੀ। ਇਹ ਇਸ ਤੋਂ ਇਲਾਵਾ CIA 1 ਦੀ ਟੀਮ ਨੇ ਹੀ ਸਾਡੇ ਸਾਰੇ ਅਫਸਰਸ ਦੀ ਸੁਪਰਵਿਜ਼ਨ ਦੇ ਵਿੱਚ ਇਹ ਤਿੰਨ ਲੋਕਲ ਕ੍ਰਿਮੀਨਲਸ ਨੇ। ਇੱਕ ਪਿਊਸ਼ ਸਨ of ਭੋਲਾ ਹੈਗਾ, 20 ਸਾਲ ਦਾ, 12ਵੀਂ ਪਾਸ ਹੈ, ਇਹਦੇ ਖਿਲਾਫ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ। ਕਮਲ ਏਲੀਅਸ ਕਾਲੂ, ਇਹ ਇੰਦਰਾ ਕਾਲੋਨੀ ਝਬਾਲ ਰੋਡ ਦਾ, 21 ਸਾਲ ਦਾ, 10ਵੀਂ ਪਾਸ ਹੈ। ਇਹਦੇ ਖਿਲਾਫ ਪਹਿਲਾਂ ਵੀ 25 ਆਰਮਜ਼ ਐਕਟ ਦਾ ਇਲੀਗਲ ਅਸਲੇ ਦਾ ਪਰਚਾ ਦਰਜ ਹੈ, ਉਹਦੇ ਚ ਗੇਟ ਹਕੀਮਾ ਥਾਣੇ ਦੇ ਵਿੱਚ 24/9/2024 ਦਾ। ਔਰ ਇੱਕ ਸਵੈਮ ਏਲੀਅਸ ਭੋਲੂ ਹੈਗਾ ਖਜ਼ਾਨਾ ਗੇਟ ਦਾ, ਇਹ 19 ਸਾਲ ਦਾ, 12ਵੀਂ ਪਾਸ ਹੈ। ਇਹਨਾਂ ਤੋਂ ਤਿੰਨ ਪਿਸਟਲ ਮਿਲੇ ਨੇ, ਜਿਹੜੇ 2.32 ਬੋਰ ਦੇ, 32 ਬੋਰ ਜਿਹਨੂੰ ਆਪਾਂ ਕਹਿੰਦੇ ਆ, ਤੇ ਦੋ ਲਾਈਵ ਕਾਰਟ੍ਰਿਜਸ ਨੇ। 1.30 ਬੋਰ ਦਾ, 30 ਬੋਰ ਦਾ ਪਿਸਟਲ, ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ ਤੇ ਇਹਨਾਂ ਨੂੰ ਮਾਤਾ ਭਦਰੀ ਕਾਲਾ ਮੰਦਿਰ ਜਿਹੜਾ PS gate Hakima, ਉੱਥੇ ਨੇੜਿਓਂ ਫੜਿਆ ਗਿਆ। ਇਹਨਾਂ ਦੀ ਜਿਹੜੇ ਨੈਟਵਰਕ ਦੇ ਵਿੱਚ ਅਸੀਂ ਕੁਝ ਹੋਰ ਕ੍ਰਿਮੀਨਲਸ ਦੇ ਉੱਤੇ ਵੀ ਵਰਕ ਕਰ ਰਹੇ ਹਾਂ। ਸੋ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਹੋਰ ਰਿਕਵਰੀ ਵੀ ਹੋਣ ਦੀ ਉਮੀਦ ਹੈ ਸਾਨੂੰ ਆਰਮਸ ਦੀ।
ਸਰ, ਕੋਈ ਵਾਰਦਾਤ ਫੜੀ ਹੋਈ ਇਹਨਾਂ ਨੇ ਵੈਪਨ ਦੇ ਨਾਲ?
ਸਰ, ਇਹਦਾ ਚਾਰਜ ਕੀ ਹੈਗਾ?
ਉਹ ਚੈੱਕ ਕਰ ਰਹੇ ਹਾਂ ਜੀ ਹੁਣ ਸਾਰਾ, ਕਿਉਂਕਿ ਇਹਨਾਂ ਦੇ ਵਿੱਚ ਇੱਕ ਦੋ ਬੰਦੇ ਰਹਿੰਦੇ ਆ ਇੰਪੋਰਟੈਂਟ ਫੜਨ ਵਾਲੇ, ਉਸ ਤੇ ਸਾਡੀ ਟੀਮ ਵਰਕ ਕਰ ਰਹੀ ਹੈ। ਉਸ ਤੋਂ ਸਾਰਾ ਆਪਾਂ ਨੂੰ ਕਲੀਅਰ ਹੋਏਗਾ source of weapon and motive of weapon, ਸਾਰੀ ਉਹ ਗੱਲ ਵੀ ਕਿੱਥੇ ਵਰਤਿਆ ਜਾਣਾ ਸੀ, ਉਹ ਸਾਰੀ ਗੱਲ ਕਲੀਅਰ ਹੋਏਗੀ।
ਰਿਮਾਂਡ ਲਿਆ ਵੀ ਹੈ?
ਹਾਂਜੀ।
ਰਿਮਾਂਡ ਸਰ ਲਿਆ ਵੀ ਹੈ?
ਰਿਮਾਂਡ ਇਹਦਾ ਜਿਹੜਾ ਨਾਰਕੋਟਿਕ ਵਾਲੇ ਦਾ ਤਾਂ ਲੈਣਾ ਹੈ ਅਜੇ, ਤੇ ਦੂਜਿਆਂ ਦਾ ਰਿਮਾਂਡ ਲਿਆ ਹੋਇਆ ਜੀ।
ਠੀਕ ਸਰ, ਇਹ
ਸਰ, ਭੱਦਰਕਾਲੀ ਮੰਦਰ ਦੇ ਕੋਲ ਲੁਕੇ ਹੋਏ ਸੀ?
ਇਹ ਉਹ ਤਾਂ ਇਨਫੋਰਮੇਸ਼ਨ ਬੇਸਡ ਹੈ ਯਾਰ, ਉਹ ਤੋਂ ਫੜੇ ਗਏ ਨੇ।
ਸਰ, ਇਹ ਬਾਹਰੋਂ ਇੰਡੀਆ ਤੋਂ ਮੱਧ ਪ੍ਰਦੇਸ਼ ਵਾਲੇ ਆ ਜਾਂ ਬਾਹਰੋਂ ਕ੍ਰਾਸ ਬਾਰਡਰ ਇੰਡੀਆ?
ਨਹੀਂ, ਇੰਡੀਅਨ ਨੇ, ਇੰਡੀਅਨ ਨੇ, ਬਾਹਰਲੇ ਨਹੀਂ ਹੈਗੇ। ਸਫਿਸਟੀਕੇਟਡ ਉਹ ਨਹੀਂ ਹੈਗੇ ਜਿਹੜੇ ਆਪਾਂ ਫੋਰਨ ਮੇਡ, ਬਟ ਅੱਛੇ ਵੈਪਨ ਨੇ, ਇਹਨਾਂ ਦੀ ਕੁਆਲਿਟੀ is good.
Sir, ਇਹਨਾਂ ਦੀ ਜ਼ਮੀਨਾਂ ਤੇ ਵੀ ਕਿਤੇ ਪਾਕਿਸਤਾਨ ਨਾਲ ਲੱਗਦੀ ਹੈ ਪਿੰਡ ਇਹਨਾਂ ਦੇ?
ਸਰਾਏ ਅਮਾਨਤ ਖਾਨ ਕਾਫੀ ਨੇੜੇ ਪੈਂਦਾ ਜੀ ਬਾਰਡਰ ਦੇ, ਜੇ ਆਪਾਂ ਜੀਓਗ੍ਰਾਫਿਕਲੀ ਦੇਖੀਏ ਤਾਂ ਡੈਫੀਨੇਟਲੀ। ਜਿਹੜੇ ਤੁਸੀਂ ਪਿਸਟਲ ਕਹਿ ਰਹੇ ਸੀ, ਇਹ ਸਫਿਸਟੀਕੇਟਡ ਨੇ, ਮੁੱਠੇ ਵਗੈਰਾ ਦੇਖੋ ਇਹਨਾਂ ਦੇ ਬੜੇ ਅੱਛੀ ਕੁਆਲਿਟੀ ਦਾ ਹੈਗਾ।
ਹਾਂ। ਉਹਨਾਂ ਦੇ ਸਰ ਹੋਰ ਵੀ ਲਿੰਕ ਇਹਨਾਂ ਦੇ ਹੋਰ ਕ੍ਰਾਸ ਬਾਰਡਰ?
ਉਹ ਆਪਾਂ ਕਰ ਰਹੇ ਹਾਂ ਜੀ, ਤਾਂ ਫਿਰ ਸਾਰੀ ਗੱਲ ਦੱਸ ਦਿੰਦੇ, ਫਿਰ ਬੰਦੇ ਅਲਰਟ ਹੋ ਜਾਂਦੇ ਜੀ। ਤਾਂ ਹੀ ਅਸੀਂ ਥੋੜ੍ਹੇ ਦਿਨ ਲੇਟ ਵੀ ਦੱਸਿਆ ਇਹ, ਉਹਦਾ ਕਾਰਨ ਹੀ ਇਹ ਸੀ ਕਿ ਆਪਰੇਸ਼ਨ ਥੋੜ੍ਹਾ ਫਿਰ ਹੈਂਪਰ ਨਾ ਹੋਵੇ। Thank you ਜੀ।
ਸਰ, ਥੋੜ੍ਹਾ ਜਿਹਾ ਇਹ ਵੀ ਦੱਸ ਦਿਓ, ਤੁਸੀਂ ਪਿਛਲੇ ਸਮੇਂ 'ਚ ਕਾਫੀ ਜਿਹੜੀ ਹੈਰੋਇਨ ਦੀ ਰਿਕਵਰੀ ਕੀਤੀ ਸੀਗੀ, ਤੇ ਸਾਰੀ ਡਿਸਪੋਜ਼ ਆਫ ਹੋ ਗਈ ਜੀ, ਇਹਦੀ ਡਿਟੇਲ ਸਾਡੇ ਨਾਲ ਸ਼ੇਅਰ ਕਰ ਸਕੋ ਕੋਈ ਕਾਫੀ ਤੁਸੀਂ ਆਪਣੀ।
ਤੇ ਡਿਸਪੋਜ਼ਲ ਤਾਂ ਅਸੀਂ ਹੁਣ ਪਿੱਛੇ ਜਿਹੇ ਕੀਤੀ ਹੈ ਜੀ।
ਹਾਂਜੀ।
ਉਹ ਸਾਰੇ ਅੱਜ ਹੀ ਪ੍ਰੈਸ ਨੋਟ ਉਸ ਨੂੰ ਦਿੱਤਾ ਵੀ ਸੀ, ਮੈਂ ਬੋਲਿਆ ਵੀ ਸੀਗਾ ਉਸ ਤੇ, ਤੇ ਮੈਂ ਦੁਬਾਰਾ ਭੇਜ ਦਿੰਦਾ ਹਾਂ।
ਠੀਕ ਹੈ ਜੀ, ਥੋੜ੍ਹੀ ਜਿਹੀ ਰਿਕਵਰੀ ਹੋ ਗਈ।
ਅੱਜ ਹੀ ਬਣਾ ਕੇ ਭੇਜ ਦਿਓ ਜੀ। ਹਾਂ, Thank you ਜੀ।
ਸਰ, ਇੱਕ ਜਿਹੜੇ।
ਤਸਵੀਰਾਂ ਹੈ।